ਕੁਝ ਜਾਣਕਾਰੀ। ਵਿਧਾਨ ਸਭਾ ਦਾ ਵਿਸ਼ੇਸ਼ ਸੈਸ਼ਨ ਜਿਹੜਾ ਹੈ ਉਸ ਨੂੰ ਸ਼੍ਰੀ Anandpur Sahib ਦੇ ਵਿੱਚ ਬੁਲਾਇਆ ਗਿਆ ਹੈ। ਕਿਉਂ ਇਹ ਫੈਸਲਾ ਲਿੱਤਾ ਗਿਆ, ਸਭ ਤੋਂ ਪਹਿਲਾਂ ਤਾਂ ਇਹ ਦਰਸ਼ਕਾਂ ਨੂੰ ਦੱਸੋ।
ਜੀ ਬਿਲਕੁਲ, ਦੇਖੋ, ਸ਼੍ਰੀ Anandpur Sahib ਦੀ ਪਾਵਨ ਧਰਤੀ ਤੇ ਜੋ ਕੀ ਹੈ ਵਿਧਾਨ ਸਭਾ ਦਾ special session ਜੋ ਕੀ ਹੈ ਬੁਲਾਇਆ ਗਿਆ ਇਸ ਦੇ ਲਈ ਜੋ ਕੀ ਹੈ, ਕਿਉਂਕਿ ਇੱਕ ਪਾਸੇ 350 ਸਾਲਾ ਸ਼੍ਰੀ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਹਾੜਾ ਜੋ ਕੀ ਹੈ ਇੱਥੇ ਸਮਾਗਮ ਰੱਖੇ ਗਏ ਨੇ, ਤੇ ਉਸ ਦੇ ਤਹਿਤ ਹੀ ਇੱਕ ਟ੍ਰਿਬਿਊਟ ਦੇ ਤੌਰ ਤੇ ਜੋ ਕੀ ਹੈ ਇਹ ਸਮਾਗਮ ਦੇ ਵਿੱਚ ਜੋ ਕੀ ਹੈ ਵਿਧਾਨ ਸਭਾ ਦਾ ਇਜਲਾਸ ਵੀ ਰੱਖਿਆ ਗਿਆ। ਖਰੜ ਤੋਂ ਵਿਧਾਇਕ ਅਨਮੋਲ ਗਗਨ ਮਾਨ ਜੀ ਸਾਡੇ ਨਾਲ ਮੌਜੂਦ ਨੇ। ਅਨਮੋਲ ਜੀ, ਕਿਵੇਂ ਵੇਖਦੇ ਹੋ ਇਸ ਇਜਲਾਸ ਨੂੰ? ਕਿਉਂਕਿ 350 ਸਾਲਾ ਜੋ ਸਮਾਗਮ ਹੈ ਉਸ ਦੇ ਵਿੱਚ ਬਹੁਤ ਵੱਡੀ ਗਿਣਤੀ ਦੇ ਵਿੱਚ ਸੰਗਤ ਜੋ ਕਿ ਇੱਥੇ ਪਹੁੰਚ ਰਹੀ ਹੈ, ਉਸ ਦੇ ਵਿੱਚ ਇਹੋ ਜਿਹਾ ਉਪਰਾਲਾ ਕਰਨਾ ਸਰਕਾਰ ਵੱਲੋਂ ਕਿ ਵਿਧਾਨ ਸਭਾ ਇੱਥੇ ਬੁਲਾਈ ਗਈ ਹੈ ਤੇ ਪਹਿਲੀ ਵਾਰੀ ਵੇਖਣ ਨੂੰ ਮਿਲੂਗਾ ਚੇਅਰ ਜੋ ਕੀ ਹੈ ਸਪੀਕਰ ਸਾਹਿਬ ਦੀ ਉਹ ਥੱਲੇ ਲੱਗੂਗੀ, ਕਿੰਨਾ ਕੁ ਵੱਡਾ ਉਪਰਾਲਾ ਜੋ ਕੀ ਹੈ ਤੇ ਇਸ ਦੇ ਵਿੱਚ ਸੋਚ ਕਿਆ ਸੀਗੀ ਪੰਜਾਬ ਸਰਕਾਰ ਦੀ?
ਦੇਖੋ, ਗੁਰੂ ਤੇਗ ਬਹਾਦਰ ਜੀ ਹਿੰਦ ਦੀ ਚਾਦਰ, ਜਿਨ੍ਹਾਂ ਨੇ ਮਨੁੱਖਤਾ ਦੇ ਲਈ, ਜਿਨ੍ਹਾਂ ਨੇ ਔਰੰਗਜ਼ੇਬ ਦੇ ਉਦੋਂ ਮੁਗਲਾਂ ਦੇ ਅੱਤਿਆਚਾਰ ਦੇ ਖਿਲਾਫ ਆਪਣਾ ਸੀਸ ਲਹਾਇਆ, ਕਸ਼ਮੀਰੀ ਪੰਡਤ ਜਦੋਂ ਇਸ Anandpur Sahib ਦੀ ਧਰਤੀ ਉੱਤੇ ਆਏ ਸੀ, ਤਾਂ ਜਿੰਨੇ ਵੀ ਅੱਜ ਇੱਥੇ ਲੀਡਰ ਆਏ ਨੇ, ਜਿੰਨੇ ਵੀ ਰਾਜਨੀਤਿਕ ਨੇਤਾ ਆਉਂਦੇ ਨੇ, ਇੱਕ ਬਹੁਤ ਵੱਡੀ ਗੱਲ ਸਿੱਖਣ ਦੀ ਜ਼ਰੂਰਤ ਹੈ ਕਿ ਗੁਰੂ ਤੇਗ ਬਹਾਦਰ ਜੀ ਨੇ ਕਿਸੇ ਰਾਜ ਲਈ ਸੀਸ ਨਹੀਂ ਲਹਾਇਆ ਸੀ। ਉਹਨਾਂ ਨੇ ਮਨੁੱਖਤਾ ਦੇ ਲਈ, ਸਭ ਧਰਮਾਂ ਦੇ ਲਈ, ਸੱਚ ਦੇ ਲਈ, ਅਨਿਆਏ ਦੇ ਖਿਲਾਫ ਕਿ ਬਾਕੀਆਂ ਨੂੰ ਦੁੱਖ ਤਾਂ ਕਰਿਓ, ਪਹਿਲਾਂ ਤੁਸੀਂ ਮੈਨੂੰ ਦੁਖੀ ਕਰ ਲਓ ਪੂਰੇ ਤਰੀਕੇ ਨਾਲ। ਤਸੀਹੇ ਦਿੱਤੇ ਗਏ ਪਰ ਉਹ ਡੋਲੇ ਨਹੀਂ। ਤੇ ਉਹਨਾਂ ਤੋਂ ਇੱਕ ਹੀ ਸੁਨੇਹਾ ਅੱਜ ਇੱਥੇ ਆਏ ਹਰ ਮਨੁੱਖ ਲਈ, ਚਾਹੇ ਉਹ ਰਾਜਨੀਤਿਕ ਲੀਡਰ ਹੈ, ਚਾਹੇ ਉਹ ਕਿਸੇ ਵੀ ਖਿੱਤੇ ਨੂੰ ਬੁਲਾਉਂਦਾ, ਚਾਹੇ ਇੱਕ ਆਮ ਮਨੁੱਖ ਹੈ, ਕਿ ਸਿਰ ਹਮੇਸ਼ਾ ਜੇ ਤੁਸੀਂ ਸੇਵਾ ਵਿੱਚ ਲੱਗੇ ਹੋ ਮਨੁੱਖਤਾ ਦੇ ਲਈ, ਆਪਣੇ ਲੋਕਾਂ ਲਈ, ਇੱਕ ਨੇਤਾ ਨੂੰ ਇਹ ਇੱਕ ਸਿੱਖਣ ਦੀ ਜ਼ਰੂਰਤ ਹੈ, ਇੱਕ ਲੀਡਰ ਨੂੰ, ਕਿ ਆਪਣੇ ਲੋਕਾਂ ਲਈ ਅਸਲੀ ਲੀਡਰ ਉਹੀ ਹੈ ਜਿਹੜਾ ਜਾਨ ਕੁਰਬਾਨ ਤੱਕ ਕਰਨ ਤੱਕ ਜਾਵੇ, ਜਿਹੜਾ ਨਿਆਂ ਦੇ ਨਾਲ ਖੜਾ ਹੋਵੇ, ਜਿਹੜਾ ਗਲਤ ਕੰਮਾਂ ਦੇ ਉੱਪਰ ਆਵਾਜ਼ ਚੱਕਣ ਦੀ ਜ਼ਰੂਰਤ ਕਰੇ, ਜਿਹੜਾ ਸੱਚ ਦੇ ਸੱਚਾਈ ਦੇ ਨਾਲ ਚੱਲੇ, ਜਿਹੜਾ ਉਹ ਸਰਬ ਜਿਹੜਾ ਬ੍ਰਹਮੰਡ ਦਾ ਜਿਹੜਾ ਉਸ ਪਰਮਾਤਮਾ ਦਾ ਇੱਕ ਨੂਰ ਦਾ ਇੱਕ ਓੰਕਾਰ ਦਾ ਜਿਹੜਾ ਉਹਦਾ ਇੱਕ ਧਰਮ ਹੈ, ਉਹਨੂੰ ਫੋਲੋ ਕਰੇ, ਮਨੁੱਖਤਾ ਦੇ ਧਰਮ ਨੂੰ ਫੋਲੋ ਕਰੇ। ਇਸ ਧਰਤੀ ਉੱਤੇ ਮੱਥਾ ਟੇਕਣ ਗੁਰਦੁਆਰਾ ਸਾਹਿਬ ਸਾਰੇ ਜਾਂਦੇ, ਉਹਦੇ ਨਾਲ ਨਾਲ ਉਹਨਾਂ ਦੀਆਂ ਜਿਹੜੀਆਂ ਪੈੜਾਂ ਨੇ, ਉਹਨਾਂ ਦੇ ਸੰਦੇਸ਼ ਨੇ ਉਸ ਗੁਰੂ ਸਾਹਿਬਾਨ ਦਾ, ਉਹਨੂੰ ਮੰਨਣ ਦੀ, ਉਹਦੇ ਉੱਪਰ ਚੱਲਣ ਦੀ ਵੀ ਮਨੁੱਖਾਂ ਨੂੰ, ਖਾਸ ਕਰ ਲੀਡਰਾਂ ਨੂੰ ਜ਼ਰੂਰਤ ਹੈ।
ਠੀਕ ਹੈ ਜੀ, ਤਾਂ ਸਾਫ਼ ਤੌਰ ਤੇ ਗੱਲ ਕੀਤੀ ਜਾਵੇ।